ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਕੇਂਦਰ ਦੇ ਵਿਧਾਇਕ Raman Arora ਦੇ ਘਰ ਅੱਜ ਫਿਰ ਤੋਂ ਵਿਜੀਲੈਂਸ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਵਿਜੀਲੈਂਸ ਦੇ ਵੱਲੋਂ Raman Arora ਦੇ ਘਰ ਦੇ ਉੱਤੇ ਪਹੁੰਚ ਕੇ ਰੇਡ ਕੀਤੀ ਗਈ, ਜਿਸ ਦੇ ਵਿੱਚ ਕਈ ਤਰੀਕੇ ਦੇ ਵੱਡੇ ਖੁਲਾਸੇ ਹੁੰਦੇ ਦਿਖਾਈ ਦਿੱਤੇ ਤੇ ਇਸ ਤੋਂ ਇਲਾਵਾ ਅੱਜ Raman Arora ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਵੀ ਲਿਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਸੱਤ ਘੰਟੇ ਤੋਂ ਵੱਧ ਵਿਜੀਲੈਂਸ ਦੇ ਵੱਲੋਂ Raman Arora ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਸ ਸਭ ਦੇ ਦਰਮਿਆਨ ਹੁਣ ਨਵੇਂ ਖੁਲਾਸੇ ਜਿਹੜਾ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਤਾਂ ਦੱਸ ਦਈਏ ਕਿ ਅੱਜ ਫਿਰ ਵਿਜੀਲੈਂਸ ਦੀ ਟੀਮ ਜਿਹੜੀ ਹੈ Raman Arora ਦੇ ਘਰ ਪਹੁੰਚੀ ਹੈ, ਜਿੱਥੇ ਉਹਨਾਂ ਦੇ ਘਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਸਭ ਦੇ ਦਰਮਿਆਨ ਜੋ ਖਬਰ ਨਿਕਲ ਕੇ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ Raman Arora ਦੇ ਘਰ ਦੇ ਉੱਤੋਂ ਕਈ ਨੋਟਿਸ ਜਿਹੜਾ ਨੇ ਉਹ ਬਰਾਮਦ ਹੋਏ ਨੇ, ਜਿਹੜੇ ਲੋਕਾਂ ਨੂੰ ਭੇਜੇ ਜਾਣੇ ਸੀ। ਉਸ ਤੋਂ ਬਾਅਦ ਇਹਨਾਂ ਨੋਟਿਸਾਂ ਦਾ ਡਰ ਦਿਖਾ ਕੇ ਲੋਕਾਂ ਤੋਂ ਪੈਸੇ ਜਿਹੜੇ ਨੇ ਉਹ ਲਏ ਜਾਣੇ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਸਿੱਧੀ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ ਕਿ ਆਪਣੇ ਹੋਣ ਜਾਂ ਬਗਾਨੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਤਾਂ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਜਲੰਧਰ ਦੇ ਵਿੱਚ ਇੱਕ ਅਧਿਕਾਰੀ ਨੂੰ ਕਾਬੂ ਕੀਤਾ ਗਿਆ ਸੀ, ਜਿਸ ਦੇ ਕੋਲੋਂ ਕਈ ਵੱਡੇ ਖੁਲਾਸੇ ਹੋਏ ਤੇ ਇਸੇ ਕੜੀ ਤਹਿਤ Raman Arora ਦੇ ਘਰ ਦੇ ਉੱਤੇ ਵੀ ਕੱਲ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ। ਪਹਿਲਾਂ Raman Arora ਦੀ ਸੁਰੱਖਿਆ ਜਿਹੜੀ ਹੈ ਉਹ ਵਾਪਸ ਲੈ ਲਈ ਗਈ ਸੀ। Raman Arora ਦੇ ਕੋਲ ਚੌਦਾਂ ਗਨਮੈਨ ਸਨ ਜਿਹੜੇ ਵਾਪਸ ਲੈ ਲਏ ਗਏ ਸੀ ਤੇ ਉਸ ਤੋਂ ਬਾਅਦ ਹੁਣ Raman Arora ਦੇ ਘਰ ਕੱਲ ਅਚਾਨਕ ਹੀ ਵਿਜੀਲੈਂਸ ਨੋਟ ਗਿਣਨ ਵਾਲੀ ਮਸ਼ੀਨ ਤੇ ਹੋਰ ਕਈ ਮਸ਼ੀਨਾਂ ਲੈ ਕੇ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਲੋਕਾਂ ਨੂੰ ਨਜਾਇਜ਼ ਉਸਾਰੀ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਨੋਟਿਸ ਭੇਜੇ ਜਾ ਰਹੇ ਸੀ ਤੇ ਉਸ ਤੋਂ ਬਾਅਦ ਹਲਕਾ ਵਾਸੀਆਂ ਤੋਂ ਇਸ ਮਸਲੇ ਨੂੰ ਸੁਲਝਾਉਣ ਦੇ ਲਈ ਪੈਸੇ ਜਿਹੜਾ ਨੇ ਉਹ ਮੰਗੇ ਜਾਂਦੇ ਸੀ, ਮੋਟੀ ਰਕਮ ਲੈ ਕੇ ਇਹ ਮਸਲਾ ਜਿਹੜਾ ਉਹ ਹੱਲ ਕਰਾਇਆ ਜਾਂਦਾ ਸੀ। ਜਿਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਜਦੋਂ ਇੱਕ ਅਧਿਕਾਰੀ ਨੂੰ ਫੜਿਆ ਗਿਆ ਤਾਂ ਉਸ ਦੇ ਵੱਲੋਂ ਇਸ ਤਰੀਕੇ ਦੇ ਖੁਲਾਸੇ ਜਿਹੜਾ ਨੇ ਉਹ ਕੀਤੇ ਗਏ, ਜਿਸ ਤੋਂ ਬਾਅਦ ਹੁਣ ਡਾਰ ਜਿਹੜੀ ਆ ਉਹ Raman Arora ਦੇ ਘਰ ਡਿੱਗਦੀ ਦਿਖਾਈ ਗਈ ਹੈ ਤੇ ਉਸ ਤੋਂ ਬਾਅਦ ਹੁਣ Raman Arora ਦੇ ਘਰ ਕਈ ਨੋਟਿਸ ਜਿਹੜਾ ਨੇ ਉਹ ਬਰਾਮਦ ਕੀਤੇ ਗਏ ਨੇ, ਜਿਹੜੇ ਹਲਕਾ ਵਾਸੀਆਂ ਨੂੰ ਭੇਜੇ ਜਾਣੇ ਸੀ। ਉਹ ਨੋਟਿਸ ਕਿਸੇ ਵੀ ਤਰ੍ਹਾਂ ਦੇ ਹੋ ਸਕਦੇ ਨੇ। ਜੋ ਹਜੇ ਤੱਕ ਗੱਲਾਂ ਨਿਕਲ ਕੇ ਆਈਆਂ ਨੇ ਕਿ ਪਹਿਲਾਂ ਨੋਟਿਸ ਜਿਹੜੇ ਨੇ ਉਹ ਨਜਾਇਜ਼ ਉਸਾਰੀ ਦੇ ਭੇਜੇ ਜਾ ਰਹੇ ਸੀ ਕਿ ਤੁਹਾਡਾ ਘਰ ਨਜਾਇਜ਼ ਤਰੀਕੇ ਦੇ ਨਾਲ ਬਣਿਆ ਹੋਇਆ ਹੈ, ਇਸ ਦੇ ਉੱਤੇ ਕਾਰਵਾਈ ਹੋਏਗੀ, ਤੁਹਾਡਾ ਘਰ ਤੋੜ ਦਿੱਤਾ ਜਾਏਗਾ, ਜੇਕਰ ਤੁਸੀਂ ਘਰ ਬਚਾਉਣਾ ਹੈ ਤਾਂ ਫਲਾਨੇ ਅਧਿਕਾਰੀ ਦੇ ਨਾਲ ਸੰਪਰਕ ਕਰੋ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਪੈਸੇ ਜਿਹੜਾ ਨੇ ਉਹ ਅਧਿਕਾਰੀ ਦੇ ਵੱਲੋਂ ਤੇ ਵਿਧਾਇਕ ਦੇ ਵੱਲੋਂ ਜਿਹੜਾ ਨੇ ਮੰਗੇ ਜਾਂਦੇ ਸੀ। ਤਾਂ ਇਸ ਤਰੀਕੇ ਦੇ ਨਾਲ ਭ੍ਰਿਸ਼ਟਾਚਾਰ ਨੂੰ ਅੰਜਾਮ ਦਿੱਤਾ ਜਾਂਦਾ ਸੀ ਇਸ ਵਿਧਾਇਕ ਦੇ ਵੱਲੋਂ। ਤੇ ਹੁਣ ਅੱਜ ਵਿਜੀਲੈਂਸ ਦੀ ਟੀਮ ਜਿਹੜੀ ਹੈ ਫਿਰ ਤੋਂ Raman Arora ਦੇ ਘਰ ਪਹੁੰਚੀ ਹੈ ਤੇ ਉਧਰ ਵਿਜੀਲੈਂਸ ਦੇ ਵੱਲੋਂ Raman Arora ਨੂੰ ਜਿਹੜਾ ਹੈ ਮੈਡੀਕਲ ਵੀ ਕਰਵਾ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਹੁਣ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਉੱਥੇ ਪੁਲਿਸ ਦੇ ਵੱਲੋਂ ਰਿਮਾਂਡ ਜਿਹੜਾ ਉਹ ਹੋਰ ਮੰਗਿਆ ਜਾਏਗਾ। ਤਾਂ ਇਸ ਸਭ ਦੇ ਦਰਮਿਆਨ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Raman Arora ਦੇ ਘਰੋਂ ਕਈ ਤਰੀਕੇ ਦੇ ਪੁਲਿਸ ਨੂੰ ਨੋਟਿਸ ਜਿਹੜਾ ਨੇ ਉਹ ਬਰਾਮਦ ਹੋਏ ਨੇ, ਜਿਹੜੇ ਲੋਕਾਂ ਨੂੰ ਭੇਜੇ ਜਾਣੇ ਸੀ। ਤਾਂ ਹੁਣ ਉਹਨਾਂ ਨੂੰ ਵੀ ਪੁੱਛਗਿੱਛ ਦੇ ਵਿੱਚ ਇਨਵੋਲਵ ਪੁਲਿਸ ਕਰ ਸਕਦੀ ਹੈ ਕਿ ਕਿੰਨੇ ਪੈਸਿਆਂ ਦੀ ਡਿਮਾਂਡ ਤੁਹਾਡੇ ਤੋਂ ਕੀਤੀ ਗਈ ਸੀ ਜਾਂ ਫਿਰ ਕਿਸ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ ਇਸ ਸਭ ਦੇ ਵਿੱਚੋਂ ਫਸਾਇਆ ਜਾ ਰਿਹਾ ਸੀ। ਤਾਂ ਲਗਾਤਾਰ ਮੁਸ਼ਕਿਲਾਂ Raman Arora ਦੀਆਂ ਵਧਦੀਆਂ ਜਾ ਰਹੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਕੇਂਦਰ ਦੇ ਵਿਧਾਇਕ ਰਮਨ